ਕਿਸੇ ਦੇ ਕਾਗਜ਼ ਰੱਦ ਨਾ ਕੀਤੇ ਜਾਣ ਐਵੇਂ ਪਾਰਟੀ ਬਾਜੀ। ਜੇ ਤੁਸੀਂ ਰੱਦ ਕਰਨੇ ਤਾਂ ਫਿਰ ਇਲੈਕਸ਼ਨ ਦਾ ਡਰਾਮਾ ਹੀ ਨਾ ਕਰਿਆ ਕਰੋ, ਇਲੈਕਸ਼ਨ ਕਰਾਇਆ ਹੀ ਨਾ ਕਰੋ।
ਦੁੱਧ ਪਾਣੀ ਦਾ ਪਾਣੀ
ਆ ਸੰਮਤੀ ਦੀ ਤੁਸੀਂ ਇਲੈਕਸ਼ਨਾਂ ਕਰਾਈਆਂ ਨੇ, ਕਾਹਦੀ ਇਲੈਕਸ਼ਨਾਂ ਕਰਾਈਆਂ? ਬਿਲਕੁਲ ਹੀ ਸਾਫ਼ ਕਰਤਾ, ਕਿਸੇ ਦੇ ਕਾਗਜ਼ ਰਹਿਣ ਹੀ ਨਹੀਂ ਦਿੱਤੇ ਉਹਦੇ ਨਾਲ ਇਲੈਕਸ਼ਨ ਕਦੀ। ਮੈਂ ਕਹਿੰਦਾ ਫਿਰ ਇਸ ਤਰ੍ਹਾਂ ਦਾ ਰੂਲ ਹੀ ਬਣਾ ਲਓ, ਜਿਸ ਤਰ੍ਹਾਂ ਦਾ ਆਪ ਸਰਕਾਰ ਕੰਮ ਕਰ ਰਹੀ ਹੈ ਤੇ ਇਸ ਤਰ੍ਹਾਂ ਦੂਜੀ ਸਰਕਾਰ ਹੈਗੀ ਉਹੀ ਕਰਿਆ ਕਰੇ, ਆਣ ਕੇ ਪੇਪਰ ਭਰਨ ਦੀ ਪਾਵਰ ਦੋ, ਦੂਜਿਆਂ ਨੂੰ ਦਿਓ ਨਾ।
ਇਹ ਹਲ ਹਲਕਾ
ਮੈਂ ਵੇਖਿਆ ਵਾ ਪ੍ਰਸ਼ਾਸਨ ਬਹੁਤ ਵਧੀਆ ਕਾਰਗੁਜ਼ਾਰੀ ਕਰ ਰਿਹਾ ਵਾ, ਪ੍ਰਸ਼ਾਸਨ ਦਾ ਸਿਸਟਮ ਇੱਥੇ ਬਹੁਤ ਵਧੀਆ ਚੱਲ ਰਿਹਾ। ਪਰ ਮੈਂ ਇੱਕ ਬੇਨਤੀ ਕਰਨਾ ਚਾਹਾਂਗਾ, ਅੱਜ ਤੋਂ ਬਾਰਾਂ ਸਾਲ ਪਹਿਲਾਂ ਵੀ ਇਲੈਕਸ਼ਨ ਹੋਈ ਸੀਗੀ, ਉਦੋਂ ਵੀ ਅੱਠ ਜਣੇ ਖਲੋਤੇ ਸੀਗੇ, ਸਰਪੰਚ ਖਲੋਤੇ ਸੀ ਜੈਲਦਾਰਾ ਪੰਚਾਇਤ ਚੋਂ। ਇੱਕ ਦੇ ਕਾਗਜ਼ ਇਹਨਾਂ ਨੇ ਪਾਸ ਕੀਤੇ, ਸੱਤਾਂ ਦੇ ਰੱਦ ਕਰ ਦਿੱਤੇ ਗਏ ਸੀਗੇ। ਉਹ ਫਿਰ ਮੈਂ ਮਾਨਯੋਗ ਹਾਈ ਕੋਰਟ ਹਰਿਆਣਾ ਰਿਟ ਕੀਤੀ ਸੀ, ਉਹ ਇਲੈਕਸ਼ਨ ਹੀ ਕੈਂਸਲ ਹੋ ਗਈ ਬਾਰਾਂ ਸਾਲ ਪਹਿਲਾਂ ਜਿਹੜੀ ਹੋਈ ਸੀ। ਹੁਣ ਮੈਂ ਦੁਬਾਰਾ ਸਾਰੀ ਇਹਨਾਂ ਸਾਰੀ ਪਾਰਟੀਆਂ ਨੇ ਆਪਣੇ ਕਾਗਜ਼ ਹੁਣ ਨਾਮਜ਼ਦ ਕੀਤੇ ਨੇ।
ਦਾਖਲ
ਮੈਂ ਚਾਹੁੰਦਾ ਕਿ ਸਾਰਿਆਂ ਦੇ ਕੀਤੇ ਆਪਣਾ ਸਾਰੇ ਇਲੈਕਸ਼ਨ ਲੜਨ ਦਾ ਸਾਰਿਆਂ ਨੂੰ ਹੱਕ ਆ ਸਾਰੇ। ਮੈਂ ਕਾਂਗਰਸ ਪਾਰਟੀ ਵੱਲੋਂ ਆਪਣੇ ਪੇਪਰ ਹਾਜ਼ਰ ਕੀਤੇ ਨੇ।
ਦਾਖਲ
ਔਰ ਮੈਂ ਇੱਕ ਗੱਲ ਕਹਿਣਾ ਚਾਹਾਂਗਾ, ਇੰਨਾ ਫੋਨ ਮਾਰਿਆ ਬੀਡੀਓ ਸਾਹਿਬ ਨੂੰ, ਤਿੰਨ ਚਾਰ ਦਿਨ ਹੋ ਗਏ, ਬੀਡੀਓ ਸਾਹਿਬ ਚੰਡੀਗੜ੍ਹ ਨੇ, ਬੀਡੀਓ ਸਾਹਿਬ ਦਫ਼ਤਰ ਕੋਈ ਨਹੀਂ ਹੈਗਾ। ਸੈਕਟਰੀ ਸਾਹਿਬ ਆ ਤੇ ਸੈਕਟਰੀ ਸਾਹਿਬ ਦਫ਼ਤਰ ਨਹੀਂ ਬੈਠੇ ਹੋਏ, ਸੈਕਟਰੀ ਸਾਹਿਬ ਦਾ ਸੁੱਚ ਬੰਦ ਹੈ। ਔਰ ਚੁੱਲ੍ਹਾ ਟੈਕਸ ਜਿਹੜਾ ਵਾ ਸਿਰਫ ਇਹਨਾਂ ਨੂੰ ਆਪਣੀ ਪਾਰਟੀ ਨੂੰ ਦਿੱਤਾ ਗਿਆ, ਬਾਕੀ ਨੂੰ ਚੁੱਲ੍ਹਾ ਟੈਕਸ ਨਹੀਂ ਦਿੱਤਾ ਗਿਆ। ਔਰ ਉਹਦੇ ਇਵਜ਼ ਦੇ ਵਿੱਚ ਸਾਰੇ ਲੋਕਾਂ ਨੇ ਉੱਥੇ ਐਫੀਡੇਵਿਟ ਲਾਇਆ, ਕੋਈ ਪੰਜਾਹ ਪੰਜਾਹ ਦੇ ਨਾਲ ਐਫੀਡੇਵਿਟ ਲਾਇਆ ਵਾ, ਕੋਈ ਸੌ ਦਾ ਐਫੀਡੇਵਿਟ ਲਾਇਆ ਵਾ। ਉਸ ਤੋਂ ਇਲਾਵਾ ਫਿਰ ਲੋਕਾਂ ਨੇ ਬੈਂਕ ਡਰਾਫਟ ਲਾਏ, ਕੋਈ ਸੱਤ ਰੁਪਏ ਦਸ ਰੁਪਏ, ਜਿੱਦਾਂ ਆ ਦੂਜੀ ਇਲੈਕਸ਼ਨ ਹੋਈ ਸੀ ਉਹਦੇ ਵਿੱਚ ਇਹਨਾਂ ਸੱਤ ਰੁਪਏ ਦਸ ਰੁਪਏ ਬਕਾਇਆ ਕੱਢ ਕੇ ਸਾਰੀ ਰੱਦ ਕਰ ਦਿੱਤੇ ਗਏ ਸੀਗੇ। ਲੋਕਾਂ ਨੇ ਸੱਤ ਰੁਪਏ ਦੇ ਸਾਲ ਦੇ ਹਿਸਾਬ ਨਾਲ ਡੇਢ ਸੌ ਦੋ ਦੋ ਸੌ ਰੁਪਏ ਜੋ ਇਹਨਾਂ ਨੇ ਬੈਂਕ ਡਰਾਫਟ ਵੱਖਰੇ ਲਾਏ ਹੋਏ ਨੇ ਉੱਥੇ। ਔਰ ਮੈਂ ਬੇਨਤੀ ਕਰਨਾ ਚਾਹੁੰਦਾ, ਮੈਂ ਮੇਰੀ ਬੇਨਤੀ ਇੱਕੋ ਹੀ ਹੈ ਕਿ ਸਾਰਿਆਂ ਨੂੰ ਇਲੈਕਸ਼ਨ ਲੜਨ ਦਾ ਹੱਕ ਆ ਔਰ ਇਲੈਕਸ਼ਨ ਹੋਣ ਸਾਰੇ, ਕਿਸੇ ਦੇ ਕਾਗਜ਼ ਰੱਦ ਨਾ ਕੀਤੇ ਜਾਣ ਐਵੇਂ ਪਾਰਟੀ ਬਾਜੀ। ਜੇ ਤੁਸੀਂ ਰੱਦ ਕਰਨੇ ਤਾਂ ਫਿਰ ਇਲੈਕਸ਼ਨ ਦਾ ਡਰਾਮਾ ਹੀ ਨਾ ਕਰਿਆ ਕਰੋ, ਇਲੈਕਸ਼ਨ ਕਰਾਇਆ ਹੀ ਨਾ ਕਰੋ। ਆ ਸੰਮਤੀ ਦੀ ਤੁਸੀਂ ਇਲੈਕਸ਼ਨਾਂ ਕਰਾਈਆਂ ਨੇ, ਕਾਹਦੀ ਇਲੈਕਸ਼ਨਾਂ ਕਰਾਈਆਂ?
ਦੁੱਧ ਦੁੱਧ ਪਾਣੀ ਦਾ ਪਾਣੀ
ਬਿਲਕੁਲ ਹੀ ਸਾਫ਼ ਕਰਤਾ, ਕਿਸੇ ਦੇ ਕਾਗਜ਼ ਰਹਿਣ ਹੀ ਨਹੀਂ ਦਿੱਤੇ ਉਹਦੇ ਨਾਲ ਇਲੈਕਸ਼ਨ ਕਦੀ। ਮੈਂ ਕਹਿੰਦਾ ਫਿਰ ਇਸ ਤਰ੍ਹਾਂ ਦਾ ਰੂਲ ਹੀ ਬਣਾ ਲਓ, ਜਿਸ ਤਰ੍ਹਾਂ ਦਾ ਆਪ ਸਰਕਾਰ ਕੰਮ ਕਰ ਰਹੀ ਹੈ ਤੇ ਇਸ ਤਰ੍ਹਾਂ ਦੂਜੀ ਸਰਕਾਰ ਹੈਗੀ ਉਹੀ ਕਰਿਆ ਕਰੇ, ਆਣ ਕੇ ਪੇਪਰ ਭਰਨ ਦੀ ਪਾਵਰ ਦੋ, ਦੂਜਿਆਂ ਨੂੰ ਦਿਓ ਨਾ।
ਇਹ ਹਲ ਹਲਕਾ ਤਾਂ ਇਹ ਗੱਲ ਕਹਿ ਰਿਹਾ ਵੀ ਹਰ ਇੱਕ ਇਲੈਕਸ਼ਨ ਲੜਨ ਦਾ ਹੱਕ ਆ। ਹਾਂਜੀ।
ਪਰ ਹੱਕ ਆ ਵੇਖੋ ਜੀ, ਇਹ ਤੁਸੀਂ ਉਹ ਤੇ ਉਦੋਂ ਵੀ ਕਹਿ ਰਹੇ ਸੀ ਜਦੋਂ ਤੁਸੀਂ ਆ ਜਿਹੜੀ ਸੰਮਤੀ ਦੇ ਇਲੈਕਸ਼ਨ ਲੜੇ ਸੀ, ਉਦੋਂ ਤੇ ਵਿਧਾਇਕ ਨੇ ਉਦੋਂ ਵੀ ਕਿਹਾ ਸੀ ਸਾਰਿਆਂ ਨੂੰ ਹੱਕ ਆ, ਤੇ ਉਦੋਂ ਫਿਰ ਸਿਰਫ ਆਪ ਪਾਰਟੀ ਦੇ ਰਹਿ ਗਏ, ਇੱਕ ਵੀ ਕਾਂਗਰਸੀ ਤਾਂ ਨਹੀਂ ਗਿਆ, ਸਿਰਫ ਇਕੱਲੇ ਆਪ ਪਾਰਟੀ ਦੇ ਰਹਿ ਗਏ, ਉਹ ਬਾਕੀ ਤਾਂ ਤੇਰੇ ਸਾਰੇ ਰੱਦ ਕਰ ਦਿੱਤੇ ਗਏ। ਹੋਰ ਦੱਸੋ ਜੀ।
ਤੇ ਫਿਰ ਵੀ ਰੱਦ ਕਰਦੇ ਨੇ ਕਾਗਜ਼, ਤੇ ਫਿਰ ਕੀ ਤੁਹਾਡਾ ਹੋਏਗਾ ਅਗਲਾ?
ਪਿਛਲੀ ਵਾਰੀ ਵੀ ਹਾਈ ਕੋਰਟ ਗਏ ਤਾਂ ਇਲੈਕਸ਼ਨ ਕੈਂਸਲ ਕਰਾਈ ਸੀਗੀ। ਅਸੀਂ ਤੇ ਇਹਨਾਂ ਦੀ ਉਡੀਕ ਹੀ ਹੈ ਦਸ ਤਰੀਕ ਨੂੰ, ਇੱਥੇ ਬਾਹਰ ਲਿਸਟਾਂ ਲਾ ਲਓ, ਹਾਈ ਕੋਰਟ ਦਾ ਰੁਖ ਹੈ ਪਹਿਲਾਂ ਹੀ ਵਕੀਲ ਅਸੀਂ ਪਹਿਲਾਂ ਹੀ ਹਾਈ ਕੋਰਟ ਦੇ ਐਕਟਿਵ ਕੀਤੇ ਹੋਏ ਨੇ, ਤੇ ਕੋਈ ਗੱਲ ਨਹੀਂ, ਫਿਰ ਰੱਦ ਹੋਣਗੇ ਤੇ ਫਿਰ ਕਰ ਦੇਣਗੇ।
ਬਾਰਾਂ ਸਾਲ ਬਾਅਦ ਅੱਗੇ ਇਲੈਕਸ਼ਨ ਹੋਣੀ। ਬਾਰਾਂ ਸਾਲ।
ਬਾਰਾਂ ਸਾਲ ਬਾਅਦ ਇਲੈਕਸ਼ਨ ਹੋਈ ਹੈ, ਪਹਿਲਾਂ ਵੀ ਅੱਠ ਪੰਚ ਸਰਪੰਚ ਖਲੋਤੇ ਸੀਗੇ, ਸੱਤਾਂ ਦੇ ਕਾਮ ਕਾਗਜ਼ ਰੱਦ ਰੱਦ ਕੀਤੇ ਗਏ ਸੀਗੇ, ਕੱਲੇ ਨੂੰ ਨੋਮੀਨੇਟ ਕੀਤਾ ਸੀ ਆਪਣੀ ਪਾਰਟੀ ਵੱਲੋਂ, ਉਹਦੇ ਵਿੱਚ ਅਸੀਂ ਹਾਈ ਕੋਰਟ ਜਾ ਕੇ ਰਿਟ ਪਾ ਕੇ ਇਲੈਕਸ਼ਨ ਹੀ ਕੈਂਸਲ ਕਰਾਈ ਸੀਗੀ। ਹੁਣ ਮੈਂ ਕਹਿੰਦਾ ਵਾਂ, ਹੱਥ ਸਾਡੀ ਹੱਥ ਜੋੜ ਕੇ ਬੇਨਤੀ ਹੈ, ਭਾਵੇਂ ਅਕਾਲੀ ਦਲ ਕੋਈ ਹੋਵੇ, ਜਿਹੜੀ ਮਰਜ਼ੀ ਪਾਰਟੀ ਦਾ ਬੰਦਾ, ਸਾਰਿਆਂ ਨੂੰ ਪੀਸਫੁਲ ਇਲੈਕਸ਼ਨ ਕਰਨ ਦਿੱਤਾ ਜਾਏ। ਜਿਹਦਾ ਹੈਗਾ ਵਾ, ਜਿਹਦਾ ਹੱਕ ਬਣਦਾ, ਉਹ ਆਪਣਾ ਜਿਹਦੇ ਲੋਕ ਚਾਹੁੰਦੇ ਨੇ ਉਹੀ ਅੱਗੇ ਆਏ ਤੇ ਉਹੀ ਕੰਮ ਕਰੇ। ਕਲਾਨੌਰ ਐਕਚੁਅਲ ਦੇ ਵਿੱਚ ਪੰਚਾਇਤ ਬਹੁਤ ਵੱਡੀ ਆ, ਸਤਾਰਾਂ ਅਠਾਰਾਂ ਸੌ ਕਿੱਲਾ ਪੈਲੀ ਆ, ਬਾਰਾਂ ਸਾਲ ਇਲੈਕਸ਼ਨ ਹੀ ਹੋਏ, ਜਿਹੜਾ ਲੁੱਟ ਕੇ ਖਾ ਗਿਆ। ਮੈਂ ਫਿਰ ਬੇਨਤੀ ਕਰਨਾ, ਬਹੁਤ ਮਾੜਾ ਹਾਲ ਆ ਕਲਾਨੌਰ ਦਾ। ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਪੰਚਾਇਤ ਕਲਾਨੌਰ ਦੀ ਹੈ ਜੀ।
ਹਾਂਜੀ ਸਰ।
ਅੱਜ ਜੋ ਪਿਛਲੇ ਕਰੀਬ ਸਾਢੇ ਬਾਰਾਂ ਸਾਲ ਤੋਂ ਕਲਾਨੌਰ ਦੀਆਂ ਛੇ ਪੰਚਾਇਤਾਂ ਜੋ ਇਸ ਵੱਡੇ ਨਗਰ ਦੀਆਂ ਇਲੈਕਸ਼ਨ ਤੋਂ ਰੌ- ਵਾਂਝੀਆਂ ਸੀਗੀਆਂ ਕਿ ਲੋਕਤੰਤਰ ਦਾ ਇੱਥੇ ਪਿਛਲੇ ਬਾਰਾਂ ਸਾਲ ਤੋਂ ਕੋਈ ਇਲੈਕਸ਼ਨ ਨਹੀਂ ਸੀ ਹੋਈ ਪੰਚਾਇਤ ਦੀ, ਅੱਜ ਇਹ ਛੇ ਪੰਚਾਇਤਾਂ ਦੇ ਵਿੱਚ ਅਖੀਰਲਾ ਦਿਨ ਹੈ ਕਾਗਜ਼ ਭਰਨ ਦਾ। ਸਰਕਾਰ ਨੇ, ਇੱਥੋਂ ਦੇ ਬਲਾਕ ਨੇ ਲੋਕਾਂ ਨੂੰ ਬਹੁਤ ਖਰਾਬ ਕੀਤਾ ਹੈ, ਕੋਈ ਚੁੱਲ੍ਹਾ ਟੈਕਸ ਨਹੀਂ ਦਿੱਤਾ, ਲੇਕਿਨ ਫਿਰ ਵੀ ਸਾਡੇ ਸਾਰੇ ਹੀ ਪਾਰਟੀ ਦੇ ਵਰਕਰ ਸਾਹਿਬਾਨ ਨੇ ਆਪਣੇ ਕਾਗਜ਼ਾਂ ਦੇ ਨਾਲ ਐਫੀਡੇਵਿਟ ਲਗਾ ਕੇ ਅੱਜ ਕਾਗਜ਼ ਜਮ੍ਹਾਂ ਕਰਵਾਏ ਆ। ਸਰਕਾਰ ਨੂੰ, ਆਰਓ ਸਾਹਿਬਾਨ ਨੂੰ, ਡੀਸੀ ਸਾਹਿਬ ਨੂੰ ਬੇਨਤੀ ਹੈ ਕਿ ਇਹ ਕਾਈਂਡਲੀ ਇਹ ਕਾਗਜ਼ਾਂ ਨੂੰ ਬਹਾਲ ਕਰਕੇ ਇਲੈਕਸ਼ਨ ਕਰਵਾਈ ਜਾਏ, ਤਾਂ ਕਿ ਲੋਕਾਂ ਦਾ ਫਤਵਾ ਜਿਸ ਪਾਰਟੀ ਨੂੰ ਮਿਲੂਗਾ, ਉਹ ਪਾਰਟੀ ਇਸ ਨਗਰ ਦਾ ਜਿਹੜਾ ਪਿਛਲੇ ਕਾਫੀ ਸਮੇਂ ਤੋਂ ਵਿਕਾਸ ਰੁਕਿਆ ਹੋਇਆ ਹੈ, ਉਹਨੂੰ ਪੂਰਾ ਕਰ ਸਕੂਗੀ।
ਪਹਿਲਾਂ ਸੰਮਤੀ ਦੀ ਇਲੈਕਸ਼ਨ ਹੋਈ, ਇਹਨਾਂ ਨੇ ਕਾਗਜ਼ ਰੱਦ ਕਰਤੇ, ਇਸ ਵਾਰ ਨਹੀਂ ਤਾਂ ਲੱਗਦਾ ਵੀ ਇਸ ਤਰ੍ਹਾਂ ਵੀ ਕਰਨਗੇ?
ਬਿਲਕੁਲ ਜੀ, ਜਿੱਦਾਂ ਦੇ ਇਹਨਾਂ ਨੇ ਕੈਂਡੀਡੇਟਾਂ ਨੂੰ ਹਾਰ ਪਾਏ ਆ, ਉਹ ਇਲੈਕਸ਼ਨਾਂ ਤੇ ਖਲੋ ਕੇ ਨਹੀਂ ਉਹਨਾਂ ਦਾ ਕੁਝ ਸਵ ਸਵਰ ਸਕਦਾ। ਇਸ ਕਰਕੇ ਕਾਗਜ਼ ਵੱਢਣੇ ਆ। ਮੈਂ ਤਾਂ ਕਰਕੇ ਡੀਸੀ ਸਾਹਿਬ ਨੂੰ ਬੇਨਤੀ ਕਰ ਰਿਹਾ ਕਿ ਫਿਰ ਕਾਹਦੇ ਲਈ ਆਪਾਂ ਇੰਨਾ ਤਾਮਝਾਮ ਕਰਦੇ ਆ, ਲੋਕਾਂ ਦੀ ਸਿਰਦਰਦੀ ਵਧਾਉਂਦੇ ਆ। ਸਰਕਾਰ ਫਿਰ ਸਿੱਧਾ ਨੋਮੀਨੇਟ ਕਰੇ ਬੰਦੇ ਤੇ ਕੰਮ ਮੁਕਾਏ। ਜੇ ਲੋਕਤੰਤਰ ਬਚਾਉਣਾ ਹੈ ਸਾਡਾ, ਤੇ ਫਿਰ ਸਾਨੂੰ ਇਹ ਜਿਹੜੀਆਂ ਸਭ ਤੋਂ ਮੇਨ ਇਲੈਕਸ਼ਨ ਹੁੰਦੀ ਹੈ ਗ੍ਰਾਮ ਪੰਚਾਇਤ ਦੀ, ਜਿਹੜੀ ਜਿਹਦੇ ਤੋਂ ਮੁੱਢ ਬੰਨਦਾ ਹੈ ਹਰ ਲੋਕਤੰਤਰ ਦਾ, ਤੇ ਜੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਹੀਂ ਕਰਾਵਾਂਗੇ, ਕਾਗਜ਼ ਵੱਢ ਕੇ ਕਰਾਵਾਂਗੇ, ਫਿਰ ਇਹਦਾ ਕੋਈ ਫਾਇਦਾ ਨਹੀਂ।
ਜਿਹੜੀ ਪਹਿਲੀ ਇਲੈਕਸ਼ਨ ਹੋਈ ਹੈ, ਲੰਗਾਹ ਸਾਹਿਬ ਦੇ ਟਾਈਮ ਤੇ।
ਹਾਂਜੀ, ਦੋ ਹਜ਼ਾਰ ਤੇਰਾਂ ਦੇ ਵਿੱਚ ਛੇ ਦੀਆਂ ਛੇ ਪੰਚਾਇਤਾਂ 'ਚ ਇਲੈਕਸ਼ਨ ਹੋਈ ਸੀ, ਕਿਸੇ ਦੇ ਕਾਗਜ਼ ਨਹੀਂ ਸੀ ਕੱਟੇ ਗਏ।
ਹੁਣ ਤੁਹਾਡੀ ਪਾਰਟੀ ਵੱਲੋਂ ਕਲਾਨੌਰ ਦੀ ਛੇ ਪੰਚਾਇਤਾਂ ਹੀ ਭਰੇ ਗਏ?
ਹਾਂਜੀ, ਛੇ ਦੀਆਂ ਛੇ ਪੰਚਾਇਤਾਂ ਦੇ ਵਿੱਚ ਅਸੀਂ ਆਪਣੇ ਕੈਂਡੀਡੇਟ ਦੇ ਕੇ ਤੇ ਅਸੀਂ ਇਲੈਕਸ਼ਨ ਲੜ ਰਹੇ।
ਹਾਂਜੀ।
ਮੈਂ ਹਰਦੀਪ ਸਿੰਘ ਮਠਾਰੂ ਕਲਾਨੌਰ ਤੋਂ। ਅੱਜ ਤੇਰਾਂ ਸਾਲ ਬਾਅਦ ਕਲਾਨੌਰ ਵਿੱਚ ਪੰਚਾਇਤੀ ਚੋਣਾਂ ਆਈਆਂ ਨੇ। ਇਹਦੀ ਮੱਦੇਨਜ਼ਰ ਅਸੀਂ ਵੀ ਮੌਜੋਵਾਲ ਪੰਚਾਇਤ ਤੋਂ ਸਰਪੰਚੀ ਦੇ ਕਾਗਜ਼ ਭਰੇ ਨੇ, ਨਾਲ ਮੇਰੇ ਪੰਚ ਵੀ ਮੌਜੂਦ ਨੇ ਅਤੇ ਬਹੁਤ ਹੀ ਸ਼ਾਂਤੀਪੂਰਵਕ ਤਰੀਕੇ ਨਾਲ ਕਾਗਜ਼ ਦਾਖਲ ਹੋਏ ਨੇ ਅਤੇ ਅਸੀਂ ਬਹੁਤ ਖੁਸ਼ ਹਾਂ ਕਿ ਬਹੁਤ ਵਧੀਆ ਸ਼ਾਂਤੀਪੂਰਵਕ ਤਰੀਕੇ ਨਾਲ ਕਾਗਜ਼ ਦਾਖਲ ਹੋਏ ਨੇ ਕਲਾਨੌਰ ਦੇ।
ਲੋੜੀਂਦੇ ਕਾਗਜ਼ ਤੁਹਾਨੂੰ ਮਿਲ ਗਏ ਉਸ ਦਫ਼ਤਰੋਂ?
ਹਾਂ, ਜਿਸ ਤਰ੍ਹਾਂ ਦੇ ਵੀ ਕਾਗਜ਼ ਲੈਂਦੇ ਚਾਹੀਦੇ ਸੀ, ਅਸੀਂ ਦਫ਼ਤਰ ਵਿੱਚ ਗਏ, ਸਾਨੂੰ ਸਾਰੇ ਅਫਸਰ ਸਾਹਿਬਾਨ ਬੈਠੇ ਮਿਲੇ ਉੱਥੇ ਅਤੇ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਹੋਈ। ਸਾਨੂੰ ਸਾਰੇ ਲੋੜੀਂਦੇ ਕਾਗਜ਼ ਮਿਲੇ ਨੇ ਅਤੇ ਸ਼ਾਂਤੀਪੂਰਵਕ ਨਾਲ ਕਾਗਜ਼ ਦਾਖਲ ਕਰਕੇ ਆਏ ਹਾਂ।
ਹਾਂਜੀ, ਅੱਜ ਬਾਰਾਂ ਸਾਲ ਬਾਅਦ ਇਲੈਕਸ਼ਨ ਹੋਣ ਜਾ ਰਹੇ ਆ ਤੇ ਇਲੈਕਸ਼ਨ ਦੇ ਮੱਦੇਨਜ਼ਰ ਜਿਹੜਾ ਬਹੁਤ ਹੀ ਮਾਹੌਲ ਜਿਹੜਾ ਵਧੀਆ ਸਰਗਰਮ ਹੈ। ਕਲਾਨੌਰ ਦੇ ਲੋਕਾਂ ਦੇ ਵਿੱਚ ਪੂਰਾ ਉਤਸ਼ਾਹ ਵਾ ਤੇ ਸਾਰਿਆਂ ਨੂੰ ਲਗਭਗ ਹਰੇਕ ਵਰਗ ਨਾਲ ਕੋਈ ਅਫਸਰਾਂ ਨੇ ਕਿਸੇ ਤਰ੍ਹਾਂ ਦਾ ਵਿਤਕਰਾ ਨਹੀਂ ਕੀਤਾ। ਹਰ ਇੱਕ ਤਰ੍ਹਾਂ ਨੂੰ ਜਿਹੜੇ ਉਹਨਾਂ ਨੂੰ ਕਾਗਜ਼ ਪੱਤਰ ਉਮੀਦਵਾਰਾਂ ਨੂੰ ਤੰਗੀ ਪਰੇਸ਼ਾਨੀ ਕੋਈ ਵੀ ਆ ਰਹੀ ਸੀ, ਉਹ ਉਹਨਾਂ ਨੇ ਪ੍ਰੋਵਾਈਡ ਕਰਾਈ ਆ ਤੇ ਕਿਸੇ ਤਰ੍ਹਾਂ ਦਾ ਕੋਈ ਸ਼ੋਰ ਸ਼ਰਾਬੇ ਤੋਂ ਬਗੈਰ ਜਿਹੜੇ ਆ ਕਾਗਜ਼ ਦਾਖਲ ਹੋਏ ਨੇ, ਸ਼ਾਂਤਮਈ ਢੰਗ ਦੇ ਨਾਲ ਕਾਗਜ਼ ਜਿਹੜੇ ਦਾਖਲ ਹੋਏ ਨੇ। ਤੇ ਕਲਾਨੌਰ ਦੇ ਦੇ ਲੋਕਾਂ ਦੇ ਵਿੱਚ ਖੁਸ਼ੀ ਦਾ ਇਸ ਕਰਕੇ ਆਲਮ ਆ ਕਿਉਂਕਿ ਛੇ ਸਰਪੰਚ ਜਿਹੜੇ ਆ ਉਹ ਕਲਾਨੌਰ ਦੀ ਜਿਹੜੀ ਲੰਬੇ ਸਮੇਂ ਤੋਂ ਮੰਗ ਸੀ, ਛੇ ਸਰਪੰਚਾਂ ਦੀ ਮੰਗ ਜਿਹੜੀ ਉਹ ਪੂਰੀ ਹੋਣ ਜਾ ਰਹੀ ਹੈ। ਤੇ ਅਸੀਂ ਜਿਹੜਾ ਆਸ ਕਰਦੇ ਆ ਕਿ ਕਲਾਨੌਰ ਦਾ ਜਿਹੜਾ ਵਿਕਾਸ ਆ ਉਹ ਪਹਿਲੇ ਨਾਲੋਂ ਵੀ ਬਹੁਤ ਵਧੀਆ ਹੋਏਗਾ, ਕਿ ਕਲਾਨੌਰ ਦੇ ਲੋਕ ਜਿਹੜੇ ਬੜੇ ਸੂਝਵਾਨ ਨੇ, ਉਹਨਾਂ ਨੇ ਜਿਹੜਾ ਵਾ ਹਮੇਸ਼ਾ ਹੀ ਜਿਹੜਾ ਵਾ ਇੰਨਾ ਲੰਬੇ ਸਿਰ ਤੋਂ ਸੰਘਰਸ਼ ਜਿਹੜਾ ਵਾ ਉਹਨਾਂ ਕੀਤਾ ਵਾ। ਤੇ ਅੱਜ ਜਿਹੜੀ ਆ ਲੋਕਾਂ ਦੇ ਵਿੱਚ ਜਿਹੜੀ ਅਸੀਂ ਗੱਲ ਕੀਤੀ ਸੀ ਕਿ ਮਾਨਯੋਗ ਗੁਰਦੀਪ ਸਿੰਘ ਰੰਧਾਵਾ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਜਿਹੜੀ ਮੁੱਦਾ ਉਠਾਇਆ ਸੀ, ਅੱਜ ਉਹਨਾਂ ਦੇ ਵਿਧਾਨ ਸਭਾ ਦੇ ਮੁ- ਮੁੱਦਾ ਉਠਾਉਣ ਦੇ ਮੱਦੇ ਮੱਦੇਨਜ਼ਰ ਜਿਹੜਾ ਅੱਜ ਉਹਨਾਂ ਦੀਆਂ ਉਹਨਾਂ ਨੂੰ ਬੂਰ ਪਿਆ ਵਾ, ਇਸ ਚੀਜ਼ ਨੂੰ ਬੂਰ ਪਿਆ ਕਿ ਅੱਜ ਜਿਹੜੇ ਆ ਪੰਚਾਇਤ ਵਿੱਚ ਇਲੈਕਸ਼ਨ ਹੋਣ ਜਾ ਰਹੇ ਨੇ ਤੇ ਕਲਾਨੌਰ ਦੇ ਵਿੱਚ ਸਰਪੰਚ ਜਿਹੜੇ ਆ ਛੇ ਸਰਪੰਚ ਤੇ ਮੈਂਬਰ ਜਿਹੜੇ ਉਹਨਾਂ ਨੂੰ ਆਪਣੇ ਮਿਲਣ ਜਾ ਰਹੇ ਨੇ।
ਬਿਲਕੁਲ ਪੀਸਫੁਲ ਚੱਲ ਰਿਹਾ ਜੀ, ਤੁਸੀਂ ਸਾਰਾ ਤੁਸੀਂ ਦੇਖ ਹੀ ਲਿਆ ਹੈ ਆਲਰੇਡੀ। ਔਰ ਕਲਾਨੌਰ ਦੇ ਵਿੱਚ ਮੇਰੇ ਨਾਲ ਡੀਐਸਪੀ ਕਲਾਨੌਰ ਅ, ਸ਼੍ਰੀ ਗੁਰਵਿੰਦਰ ਚੰਦੀ ਸਾਹਿਬ ਨੇ, ਉਹਨਾਂ ਦੇ ਨਾਲ ਐਸਐਚਓ ਸਾਹਿਬ ਵੀ ਇੱਥੇ ਨੇ ਔਰ ਬਿਲਕੁਲ ਪੀਸਫੁਲ ਤਰੀਕੇ ਦੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ ਆ ਉਹ ਨੋਮੀਨੇਸ਼ਨਸ ਦੀ ਪ੍ਰਕਿਰਿਆ ਜਿਹੜੀ ਉਹ ਚੱਲ ਰਹੀ ਹੈ। ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਹੈਗੀ ਆ ਉਹ ਸਮੱਸਿਆ ਨਹੀਂ ਹੈਗੀ ਇੱਥੇ। ਔਰ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਸਤੇ ਸਪੈਸ਼ਲ ਨਾਕਾਬੰਦੀ ਐਂਡ ਪੈਟਰੋਲਿੰਗ ਪਾਰਟੀਆਂ ਜਿਹੜੀਆਂ ਨੇ ਉਹ ਡਿਪਿਊਟ ਕੀਤੀਆਂ ਗਈਆਂ ਨੇ ਮਾਨਯੋਗ ਐਸਐਸਪੀ ਗੁਰਦਾਸਪੁਰ ਸਾਹਿਬ ਵੱਲੋਂ ਔਰ ਸਾਰਾ ਕੁਝ ਬਹੁਤ ਵਧੀਆ ਤਰੀਕੇ ਦੇ ਨਾਲ ਚੱਲ ਰਿਹਾ ਜੀ।
ਅਠਾਰਾਂ ਤਰੀਕ ਨੂੰ ਚੋਣਾਂ ਹੋਣ ਜਾ ਰਹੀਆਂ ਨੇ, ਲੋਕਾਂ ਤੋਂ ਸਹਿਯੋਗ।
ਬਿਲਕੁਲ, ਅਸੀਂ ਸਾਰੇ ਲੋਕਾਂ ਨੂੰ ਇਹੀ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਉਹ ਵਧੀਆ ਤਰੀਕੇ ਦੇ ਨਾਲ VOTING ਪ੍ਰਕਿਰਿਆ ਨੂੰ ਸਿਰੇ ਚੜਾਉਣ ਔਰ ਲੜਾਈ ਝਗੜੇ ਤੋਂ ਗੁਰੇਜ਼ ਕਰਨ ਔਰ ਆਪਸੀ ਭਾਈਚਾਰਕ ਸਾਂਝ ਨੂੰ ਵਧਾਉਣ। Thank you.
ਤੁਹਾਡਾ ਪ੍ਰਸ਼ਾਸਨ ਤੁਹਾਨੂੰ ਪੂਰਾ ਜੀ।
ਬਿਲਕੁਲ ਜੀ, ਪ੍ਰਸ਼ਾਸਨ ਵਾਲੇ ਪਾਸਿਓਂ ਸਾਰੇ ਪ੍ਰਬੰਧ ਕੀਤੇ ਜਾ ਚੁੱਕੇ ਨੇ। ਆਲਰੇਡੀ ਫੋਰਸ ਦੀਆਂ ਵੀ ਜਿਹੜੀਆਂ ਲਿਸਟਾਂ ਬਣ ਚੁੱਕੀਆਂ ਨੇ ਔਰ ਸਪੈਸ਼ਲ ਨਾਕਾਬੰਦੀ ਵੀ ਹੋਊਗੀ, ਪੈਟਰੋਲਿੰਗ ਪਾਰਟੀਆਂ ਵੀ ਹੋਣਗੀਆਂ ਉਹਦੇ ਵਿੱਚ ਔਰ ਬਿਲਕੁਲ ਪੀਸਫੁਲ ਤਰੀਕੇ ਦੇ ਨਾਲ ਜਿਹੜੀਆਂ ਚੋਣਾਂ ਉਹਨਾਂ ਨੂੰ ਸਿਰੇ ਚੜਾਇਆ ਜਾਏਗਾ।
ਕਿਸੇ ਦੇ ਕਾਗਜ਼ ਰੱਦ ਨਾ ਕੀਤੇ ਜਾਣ ਐਵੇਂ ਪਾਰਟੀ ਬਾਜੀ। ਜੇ ਤੁਸੀਂ ਰੱਦ ਕਰਨੇ ਤਾਂ ਫਿਰ ਇਲੈਕਸ਼ਨ ਦਾ ਡਰਾਮਾ ਹੀ ਨਾ ਕਰਿਆ ਕਰੋ, ਇਲੈਕਸ਼ਨ ਕਰਾਇਆ ਹੀ ਨਾ ਕਰੋ। ਅਸੰਮਤੀ ਦੀ ਤੁਸੀਂ ਇਲੈਕਸ਼ਨਾਂ ਕਰਾਈਆਂ ਨੇ, ਕਾਹਦੀ ਇਲੈਕਸ਼ਨਾਂ ਕਰਾਈਆਂ? ਬਿਲਕੁਲ ਹੀ ਸਾਫ਼ ਕਰਤਾ ਕਿਸੇ ਦੇ ਕਾਗਜ਼ ਰਹਿਣ ਹੀ ਨਹੀਂ ਦਿੱਤੇ ਉਹਦੇ ਨਾਲ ਇਲੈਕਸ਼ਨ ਕਦੀ। ਮੈਂ ਕਹਿੰਦਾ ਫਿਰ ਇਸ ਤਰ੍ਹਾਂ ਦਾ ਰੂਲ ਹੀ ਬਣਾ ਲਓ, ਜਿਸ ਤਰ੍ਹਾਂ ਦਾ ਆਪ ਸਰਕਾਰ ਕੰਮ ਕਰ ਰਹੀ ਹੈ ਤੇ ਇਸ ਤਰ੍ਹਾਂ ਦੂਜੀ ਸਰਕਾਰ ਹੈਗੀ ਉਹੀ ਕਰਿਆ ਕਰੇ, ਆਣ ਕੇ ਪੇਪਰ ਭਰਨ ਦੀ ਪਾਵਰ ਦੋ, ਦੂਜੇ ਨੂੰ ਦਿਓ ਨਾ।
ਇਹ ਹਲ ਦੇਖੋ ਹਲਕਾ।
ਮੈਂ ਵੇਖਿਆ ਵਾ ਪ੍ਰਸ਼ਾਸਨ ਬਹੁਤ ਵਧੀਆ ਕਾਰਗੁਜ਼ਾਰੀ ਕਰ ਰਿਹਾ ਵਾ, ਪ੍ਰਸ਼ਾਸਨ ਦਾ ਸਿਸਟਮ ਇੱਥੇ ਬਹੁਤ ਵਧੀਆ ਚੱਲ ਰਿਹਾ। ਪਰ ਮੈਂ ਇੱਕ ਬੇਨਤੀ ਕਰਨਾ ਚਾਹਾਂਗਾ, ਅੱਜ ਤੋਂ ਬਾਰਾਂ ਸਾਲ ਪਹਿਲਾਂ ਵੀ ਇਲੈਕਸ਼ਨ ਹੋਈ ਸੀਗੀ, ਉਦੋਂ ਵੀ ਅੱਠ ਜਣੇ ਖਲੋਤੇ ਸੀਗੇ, ਸਰਪੰਚ ਖਲੋਤੇ ਸੀ ਜੈਲਦਾਰਾ ਪੰਚਾਇਤ ਚੋਂ। ਇੱਕ ਦੇ ਕਾਗਜ਼ ਇਹਨਾਂ ਨੇ ਪਾਸ ਕੀਤੇ, ਸੱਤਾਂ ਦੇ ਰੱਦ ਕਰ ਦਿੱਤੇ ਗਏ ਸੀਗੇ। ਉਹ ਫਿਰ ਮੈਂ ਮਾਨਯੋਗ ਹਾਈ ਕੋਰਟ ਹਰਿਆਣਾ ਰਿਟ ਕੀਤੀ ਸੀ, ਉਹ ਇਲੈਕਸ਼ਨ ਹੀ ਕੈਂਸਲ ਹੋ ਗਈ ਬਾਰਾਂ ਸਾਲ ਪਹਿਲਾਂ ਜਿਹੜੀ ਹੋਈ ਸੀ। ਹੁਣ ਮੈਂ ਦੁਬਾਰਾ ਸਾਰੀ ਇਹਨਾਂ ਸਾਰੀ ਪਾਰਟੀਆਂ ਨੇ ਆਪਣੇ ਕਾਗਜ਼ ਹੁਣ ਨਾਮਜ਼ਦ ਕੀਤੇ ਨੇ। ਮੈਂ ਚਾਹੁੰਦਾ ਕਿ ਸਾਰਿਆਂ ਦੇ ਕੀਤੇ ਆਪਣਾ ਸਾਰੇ ਇਲੈਕਸ਼ਨ ਲੜਨ ਦਾ ਸਾਰਿਆਂ ਨੂੰ ਹੱਕ ਆ। ਸਾਰੇ ਮੈਂ ਕਾਂਗਰਸ ਪਾਰਟੀ ਵੱਲੋਂ ਆਪਣੇ ਪੇਪਰ ਹਾਜ਼ਰ ਕੀਤੇ ਨੇ। ਔਰ ਮੈਂ ਇੱਕ ਗੱਲ ਕਹਿਣਾ ਚਾਹਾਂਗਾ, ਇੰਨਾ ਫੋਨ ਮਾਰਿਆ ਵੀਡੀਓ ਸਾਹਿਬ ਨੂੰ, ਤਿੰਨ ਚਾਰ ਦਿਨ ਹੋ ਗਏ, ਵੀਡੀਓ ਸਾਹਿਬ ਚੰਡੀਗੜ੍ਹ ਨੇ, ਵੀਡੀਓ ਸਾਹਿਬ ਦਫ਼ਤਰ ਕੋਈ ਨਹੀਂ ਹੈਗਾ। ਸੈਕਟਰੀ ਸਾਹਿਬ ਆ ਤੇ ਸੈਕਟਰੀ ਸਾਹਿਬ ਦਫ਼ਤਰ ਨਹੀਂ ਬੈਠੇ ਹੋਏ, ਸੈਕਟਰੀ ਸਾਹਿਬ ਦਾ ਸੁੱਚ ਬੰਦ ਹੈ। ਔਰ ਚੁੱਲ੍ਹਾ ਟੈਕਸ ਜਿਹੜਾ ਵਾ ਸਿਰਫ ਇਹਨਾਂ ਨੂੰ ਆਪਣੀ ਪਾਰਟੀ ਨੂੰ ਦਿੱਤਾ ਗਿਆ, ਬਾਕੀ ਨੂੰ ਚੁੱਲ੍ਹਾ ਟੈਕਸ ਨਹੀਂ ਦਿੱਤਾ ਗਿਆ। ਔਰ ਉਹਦੇ ਇਵਜ਼ ਦੇ ਵਿੱਚ ਸਾਰੇ ਲੋਕਾਂ ਨੇ ਉੱਥੇ ਐਫੀਡੇਵਿਟ ਲਾਇਆ, ਕੋਈ ਪੰਜਾਹ ਪੰਜਾਹ ਦੇ ਨਾਲ ਐਫੀਡੇਵਿਟ ਲਾਇਆ ਵਾ, ਕੋਈ ਸੌ ਦਾ ਐਫੀਡੇਵਿਟ ਲਾਇਆ ਵਾ। ਉਸ ਤੋਂ ਇਲਾਵਾ ਫਿਰ ਲੋਕਾਂ ਨੇ ਬੈਂਕ ਡਰਾਫਟ ਲਾਏ, ਕੋਈ ਸੱਤ ਰੁਪਏ ਦਸ ਰੁਪਏ, ਜਿੱਦਾਂ ਆ ਦੂਜੀ ਇਲੈਕਸ਼ਨ ਹੋਈ ਸੀ ਉਹਦੇ ਵਿੱਚ ਇਹਨਾਂ ਸੱਤ ਰੁਪਏ ਦਸ ਰੁਪਏ ਬਕਾਇਆ ਕੱਢ ਕੇ ਸਾਰੀ ਰੱਦ ਕਰ ਦਿੱਤੇ ਗਏ ਸੀਗੇ। ਲੋਕਾਂ ਨੇ ਸੱਤ ਰੁਪਏ ਦੇ ਸਾਲ ਦੇ ਹਿਸਾਬ ਨਾਲ ਡੇਢ ਸੌ ਦੋ ਦੋ ਸੌ ਰੁਪਏ ਜੋ ਇਹਨਾਂ ਨੇ ਬੈਂਕ ਡਰਾਫਟ ਵੱਖਰੇ ਲਾਏ ਹੋਏ ਨੇ ਉੱਥੇ। ਔਰ ਮੈਂ ਬੇਨਤੀ ਕਰਨਾ ਚਾਹੁੰਦਾ, ਮੈਂ ਮੇਰੀ ਬੇਨਤੀ ਇੱਕੋ ਹੀ ਹੈ ਕਿ ਸਾਰਿਆਂ ਨੂੰ ਇਲੈਕਸ਼ਨ ਲੜਨ ਦਾ ਹੱਕ ਆ ਔਰ ਇਲੈਕਸ਼ਨ ਹੋਣ ਸਾਰੇ, ਕਿਸੇ ਦੇ ਕਾਗਜ਼ ਰੱਦ ਨਾ ਕੀਤੇ ਜਾਣ ਐਵੇਂ ਪਾਰਟੀ ਬਾਜੀ। ਜੇ ਤੁਸੀਂ ਰੱਦ ਕਰਨੇ ਤਾਂ ਫਿਰ ਇਲੈਕਸ਼ਨ ਦਾ ਡਰਾਮਾ ਹੀ ਨਾ ਕਰਿਆ ਕਰੋ, ਇਲੈਕਸ਼ਨ ਕਰਾਇਆ ਹੀ ਨਾ ਕਰੋ। ਆ ਸੰਮਤੀ ਦੀ ਤੁਸੀਂ ਇਲੈਕਸ਼ਨਾਂ ਕਰਾਈਆਂ ਨੇ, ਕਾਹਦੀ ਇਲੈਕਸ਼ਨਾਂ ਕਰਾਈਆਂ?
ਦੁੱਧ ਦਾ ਦੁੱਧ, ਪਾਣੀ ਦਾ ਪਾਣੀ।
ਬਿਲਕੁਲ ਹੀ ਸਾਫ਼ ਕਰਤਾ, ਕਿਸੇ ਦੇ ਕਾਗਜ਼ ਰਹਿਣ ਹੀ ਨਹੀਂ ਦਿੱਤੇ ਉਹਦੇ ਨਾਲ ਇਲੈਕਸ਼ਨ ਕਦੀ। ਮੈਂ ਕਹਿੰਦਾ ਫਿਰ ਇਸ ਤਰ੍ਹਾਂ ਦਾ ਰੂਲ ਹੀ ਬਣਾ ਲਓ, ਜਿਸ ਤਰ੍ਹਾਂ ਦਾ ਆਪ ਸਰਕਾਰ ਕੰਮ ਕਰ ਰਹੀ ਹੈ ਤੇ ਇਸ ਤਰ੍ਹਾਂ ਦੂਜੀ ਸਰਕਾਰ ਹੈਗੀ ਉਹੀ ਕਰਿਆ ਕਰੇ, ਆਣ ਕੇ ਪੇਪਰ ਭਰਨ ਦੀ ਪਾਵਰ ਦੋ, ਦੂਜੇ ਨੂੰ ਦਿਓ ਨਾ।
ਇਹ ਹਲ ਹਲਕਾ ਦਾ ਇਹ ਗੱਲ ਕਹਿ ਰਿਹਾ ਵੀ ਹਰ ਇੱਕ ਇਲੈਕਸ਼ਨ ਲੜਨ ਦਾ ਹੱਕ ਆ। ਹਾਂਜੀ।
ਪਰ ਹੱਕ ਆ ਵੇਖੋ ਜੀ, ਇਹ ਤੁਸੀਂ ਉਹ ਤੇ ਉਦੋਂ ਵੀ ਕਹਿ ਰਹੇ ਸੀ ਜਦੋਂ ਤੁਸੀਂ ਆ ਜਿਹੜੀ ਸੰਮਤੀ ਦੇ ਇਲੈਕਸ਼ਨ ਲੜੇ ਸੀ, ਉਦੋਂ ਤੇ ਵਿਧਾਇਕ ਨੇ ਉਦੋਂ ਵੀ ਕਿਹਾ ਸੀ ਸਾਰਿਆਂ ਨੂੰ ਹੱਕ ਆ, ਤੇ ਉਦੋਂ ਫਿਰ ਸਿਰਫ ਆਪ ਪਾਰਟੀ ਦੇ ਰਹਿ ਗਏ, ਇੱਕ ਵੀ ਕਾਂਗਰਸੀ ਤਾਂ ਨਹੀਂ ਗਿਆ, ਸਿਰਫ ਇਕੱਲੇ ਆਪ ਪਾਰਟੀ ਦੇ ਰਹਿ ਗਏ, ਉਹ ਬਾਕੀ ਤਾਂ ਤੇਰੇ ਸਾਰੇ ਰੱਦ ਕਰ ਦਿੱਤੇ ਗਏ। ਹੋਰ ਦੱਸੋ ਜੀ।
ਤੇ ਫਿਰ ਵੀ ਰੱਦ ਕਰਦੇ ਨੇ ਕਾਗਜ਼, ਤੇ ਫਿਰ ਕੀ ਤੁਹਾਡਾ ਹੋਏਗਾ ਅਗਲਾ?
ਪਿਛਲੀ ਵਾਰੀ ਵੀ ਹਾਈ ਕੋਰਟ ਗਏ ਤਾਂ ਇਲੈਕਸ਼ਨ ਕੈਂਸਲ ਕਰਾਈ ਸੀਗੀ। ਅਸੀਂ ਤੇ ਇਹਨਾਂ ਦੀ ਉਡੀਕ ਹੀ ਹੈ ਦਸ ਤਰੀਕ ਨੂੰ, ਇੱਥੇ ਬਾਹਰ ਲਿਸਟਾਂ ਲਾ ਲਓ, ਹਾਈ ਕੋਰਟ ਦਾ ਰੁਖ ਹੋਇਆ ਪਹਿਲਾਂ ਹੀ ਵਕੀਲ ਅਸੀਂ ਪਹਿਲਾਂ ਹੀ ਹਾਈ ਕੋਰਟ ਦੇ ਐਕਟਿਵ ਕੀਤੇ ਹੋਏ ਨੇ, ਤੇ ਕੋਈ ਗੱਲ ਨਹੀਂ, ਫਿਰ ਰੱਦ ਹੋਣਗੇ ਤੇ ਫਿਰ ਕਰ ਲਓਗੇ ਜੀ।
ਬਾਰਾਂ ਸਾਲ ਬਾਅਦ ਇਲੈਕਸ਼ਨ ਹੋਣੀ। ਬਾਰਾਂ ਸਾਲ।
ਬਾਰਾਂ ਸਾਲ ਬਾਅਦ ਇਲੈਕਸ਼ਨ ਹੋਈ ਹੈ, ਪਹਿਲਾਂ ਵੀ ਅੱਠ ਪੰਚ ਸਰਪੰਚ ਖਲੋਤੇ ਸੀਗੇ, ਸੱਤਾਂ ਦੇ ਕਾਮ ਕਾਗਜ਼ ਰੱਦ ਰੱਦ ਕੀਤੇ ਗਏ ਸੀਗੇ, ਕੱਲੇ ਨੂੰ ਨੋਮੀਨੇਟ ਕੀਤਾ ਸੀ ਆਪਣੀ ਪਾਰਟੀ ਵੱਲੋਂ, ਉਹਦੇ ਵਿੱਚ ਅਸੀਂ ਹਾਈ ਕੋਰਟ ਜਾ ਕੇ ਰਿਟ ਪਾ ਕੇ ਇਲੈਕਸ਼ਨ ਹੀ ਕੈਂਸਲ ਕਰਾਈ ਸੀਗੀ। ਹੁਣ ਮੈਂ ਕਹਿੰਦਾ ਵਾਂ, ਹੱਥ ਸਾਡੀ ਹੱਥ ਜੋੜ ਕੇ ਬੇਨਤੀ ਹੈ, ਭਾਵੇਂ ਅਕਾਲੀ ਦਲ ਕੋਈ ਹੋਵੇ, ਜਿਹੜੀ ਮਰਜ਼ੀ ਪਾਰਟੀ ਦਾ ਬੰਦਾ, ਸਾਰਿਆਂ ਨੂੰ ਪੀਸਫੁਲ ਇਲੈਕਸ਼ਨ ਕਰਨ ਦਿੱਤਾ ਜਾਏ। ਜਿਹਦਾ ਹੈਗਾ ਵਾ, ਜਿਹਦਾ ਹੱਕ ਬਣਦਾ ਉਹ ਆਪਣਾ, ਜਿਹਦੇ ਲੋਕ ਚਾਹੁੰਦੇ ਨੇ ਉਹੀ ਅੱਗੇ ਆਏ ਤੇ ਉਹੀ ਕੰਮ ਕਰੇ। ਕਲਾਨੌਰ ਐਕਚੁਅਲ ਦੇ ਵਿੱਚ ਪੰਚਾਇਤ ਬਹੁਤ ਵੱਡੀ ਆ, ਸਤਾਰਾਂ ਅਠਾਰਾਂ ਸੌ ਕਿੱਲਾ ਪੈਲੀ ਆ, ਬਾਰਾਂ ਸਾਲ ਇਲੈਕਸ਼ਨ ਹੀ ਜਿਹੜਾ ਲੁੱਟ ਕੇ ਖਾ ਗਿਆ। ਮੈਂ ਫਿਰ ਬੇਨਤੀ ਕਰਨਾ, ਬਹੁਤ ਮਾੜਾ ਹਾਲ ਆ ਕਲਾਨੌਰ, ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਪੰਚਾਇਤ ਕਲਾਨੌਰ ਦੀ ਹੈ ਜੀ।
ਹਾਂਜੀ ਸਰ।
ਅੱਜ ਜੋ ਪਿਛਲੇ ਕਰੀਬ ਸਾਢੇ ਬਾਰਾਂ ਸਾਲ ਤੋਂ ਕਲਾਨੌਰ ਦੀਆਂ ਛੇ ਪੰਚਾਇਤਾਂ ਜੋ ਇਸ ਵੱਡੇ ਨਗਰ ਦੀਆਂ ਇਲੈਕਸ਼ਨ ਤੋਂ ਵਾਂਝੀਆਂ ਸੀਗੀਆਂ ਕਿ ਲੋਕਤੰਤਰ ਦਾ ਇੱਥੇ ਪਿਛਲੇ ਬਾਰਾਂ ਸਾਲ ਤੋਂ ਕੋਈ ਇਲੈਕਸ਼ਨ ਨਹੀਂ ਸੀ ਹੋਈ ਪੰਚਾਇਤ ਦੀ, ਅੱਜ ਇਹ ਛੇ ਪੰਚਾਇਤਾਂ ਦੇ ਵਿੱਚ ਅਖੀਰਲਾ ਦਿਨ ਹੈ ਕਾਗਜ਼ ਭਰਨ ਦਾ। ਸਰਕਾਰ ਨੇ, ਇੱਥੋਂ ਦੇ ਬਲਾਕ ਨੇ ਲੋਕਾਂ ਨੂੰ ਬਹੁਤ ਖਰਾਬ ਕੀਤਾ ਹੈ, ਕੋਈ ਚੁੱਲ੍ਹਾ ਟੈਕਸ ਨਹੀਂ ਦਿੱਤਾ, ਲੇਕਿਨ ਫਿਰ ਵੀ ਸਾਡੇ ਸਾਰੇ ਹੀ ਪਾਰਟੀ ਦੇ ਵਰਕਰ ਸਾਹਿਬਾਨ ਨੇ ਆਪਣੇ ਕਾਗਜ਼ਾਂ ਦੇ ਨਾਲ ਐਫੀਡੇਵਿਟ ਲਗਾ ਕੇ ਅੱਜ ਕਾਗਜ਼ ਜਮ੍ਹਾਂ ਕਰਵਾਏ ਆ। ਸਰਕਾਰ ਨੂੰ, ਆਰਓ ਸਾਹਿਬਾਨ ਨੂੰ, ਡੀਸੀ ਸਾਹਿਬ ਨੂੰ ਬੇਨਤੀ ਹੈ ਕਿ ਇਹ ਕਾਈਂਡਲੀ ਇਹ ਕਾਗਜ਼ਾਂ ਨੂੰ ਬਹਾਲ ਕਰਕੇ ਇਲੈਕਸ਼ਨ ਕਰਵਾਈ ਜਾਏ, ਤਾਂ ਕਿ ਲੋਕਾਂ ਦਾ ਫਤਵਾ ਜਿਸ ਪਾਰਟੀ ਨੂੰ ਮਿਲੂਗਾ, ਉਹ ਪਾਰਟੀ ਇਸ ਨਗਰ ਦਾ ਜਿਹੜਾ ਪਿਛਲੇ ਕਾਫੀ ਸਮੇਂ ਤੋਂ ਵਿਕਾਸ ਰੁਕਿਆ ਹੋਇਆ ਹੈ, ਉਹਨੂੰ ਪੂਰਾ ਕਰ ਸਕੂਗੀ।
ਪਹਿਲਾਂ ਸੰਮਤੀ ਦੀ ਇਲੈਕਸ਼ਨ ਹੋਈ, ਇਹਨਾਂ ਨੇ ਕਾਗਜ਼ ਰੱਦ ਕਰਤੇ, ਇਸ ਵਾਰ ਨਹੀਂ ਤਾਂ ਲੱਗਦਾ ਵੀ ਇਸ ਤਰ੍ਹਾਂ ਵੀ ਕਰਨਗੇ?
ਬਿਲਕੁਲ ਜੀ, ਜਿੱਦਾਂ ਦੇ ਇਹਨਾਂ ਨੇ ਕੈਂਡੀਡੇਟਾਂ ਨੂੰ ਹਾਰ ਪਾਏ ਆ, ਉਹ ਇਲੈਕਸ਼ਨਾਂ ਦੇ ਖਲੋ ਕੇ ਨਹੀਂ ਉਹਨਾਂ ਦਾ ਕੁਝ ਸਵ ਸਵਰ ਸਕਦਾ। ਇਸ ਕਰਕੇ ਕਾਗਜ਼ ਵੱਢਣੇ ਆ। ਮੈਂ ਤਾਂ ਕਰਕੇ ਡੀਸੀ ਸਾਹਿਬ ਨੂੰ ਬੇਨਤੀ ਕਰ ਰਿਹਾ ਕਿ ਫਿਰ ਕਾਹਦੇ ਲਈ ਆਪਾਂ ਇੰਨਾ ਤਾਮਜਾਮ ਕਰਦੇ ਆ, ਲੋਕਾਂ ਦੀ ਸਿਰਦਰਦੀ ਵਧਾਉਂਦੇ ਆ। ਸਰਕਾਰ ਫਿਰ ਸਿੱਧਾ ਨੋਮੀਨੇਟ ਕਰੇ ਬੰਦੇ ਤੇ ਕੰਮ ਮੁਕਾਏ। ਜੇ ਲੋਕਤੰਤਰ ਬਚਾਉਣਾ ਹੈ ਸਾਡਾ, ਤੇ ਫਿਰ ਸਾਨੂੰ ਇਹ ਜਿਹੜੀਆਂ ਸਭ ਤੋਂ ਮੇਨ ਇਲੈਕਸ਼ਨ ਹੁੰਦੀ ਹੈ ਗ੍ਰਾਮ ਪੰਚਾਇਤ ਦੀ, ਜਿਹੜੀ ਜਿਹਦੇ ਤੋਂ ਮੁੱਢ ਬੰਨਦਾ ਹੈ ਹਰ ਲੋਕਤੰਤਰ ਦਾ, ਤੇ ਜੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਹੀਂ ਕਰਾਵਾਂਗੇ, ਕਾਗਜ਼ ਵੱਢ ਕੇ ਕਰਾਵਾਂਗੇ, ਫਿਰ ਇਹਦਾ ਕੋਈ ਫਾਇਦਾ ਨਹੀਂ।
ਜਿਹੜੀ ਪਹਿਲੀ ਇਲੈਕਸ਼ਨ ਹੋਈ ਹੈ, ਲੰਗਾਹ ਸਾਹਿਬ ਦੇ ਟਾਈਮ ਦੇ।
ਹਾਂਜੀ, ਦੋ ਹਜ਼ਾਰ ਤੇਰਾਂ ਦੇ ਵਿੱਚ ਛੇ ਦੀਆਂ ਛੇ ਪੰਚਾਇਤਾਂ 'ਚ ਇਲੈਕਸ਼ਨ ਹੋਈ ਸੀ, ਕਿਸੇ ਦੇ ਕਾਗਜ਼ ਨਹੀਂ ਸੀ ਕੱਟੇ ਗਏ।
ਹੁਣ ਤੁਹਾਡੀ ਪਾਰਟੀ ਵੱਲੋਂ ਕਰਨਲ ਦੀ ਛੇ ਪੰਚਾਇਤਾਂ ਵੀ ਭਰੇ ਗਏ।
ਹਾਂਜੀ, ਛੇ ਦੀਆਂ ਛੇ ਪੰਚਾਇਤਾਂ ਦੇ ਵਿੱਚ ਅਸੀਂ ਆਪਣੇ ਕੈਂਡੀਡੇਟ ਦੇ ਕੇ ਤੇ ਅਸੀਂ ਇਲੈਕਸ਼ਨ ਲੜ ਰਹੇ।
ਹਾਂਜੀ।
ਮੈਂ ਹਰਦੀਪ ਸਿੰਘ ਮਠਾਰੂ ਕਲਾਨੌਰ ਤੋਂ। ਅੱਜ ਤੇਰਾਂ ਸਾਲ ਬਾਅਦ ਕਲਾਨੌਰ ਵਿੱਚ ਪੰਚਾਇਤੀ ਚੋਣਾਂ ਆਈਆਂ ਨੇ। ਇਹਦੀ ਮੱਦੇਨਜ਼ਰ ਅਸੀਂ ਵੀ ਮੌਜੋਵਾਲ ਪੰਚਾਇਤ ਤੋਂ ਸਰਪੰਚੀ ਦੇ ਕਾਗਜ਼ ਭਰੇ ਨੇ, ਨਾਲ ਮੇਰੇ ਪੰਚ ਵੀ ਮੌਜੂਦ ਨੇ ਅਤੇ ਬਹੁਤ ਹੀ ਸ਼ਾਂਤੀਪੂਰਵਕ ਤਰੀਕੇ ਨਾਲ ਕਾਗਜ਼ ਦਾਖਲ ਹੋਏ ਨੇ ਅਤੇ ਅਸੀਂ ਬਹੁਤ ਖੁਸ਼ ਹਾਂ ਕਿ ਬਹੁਤ ਵਧੀਆ ਸ਼ਾਂਤੀਪੂਰਵਕ ਤਰੀਕੇ ਨਾਲ ਕਾਗਜ਼ ਦਾਖਲ ਹੋਏ ਨੇ ਕਲਾਨੌਰ ਦੇ।
ਲੋੜੀਂਦੇ ਕਾਗਜ਼ ਤੁਹਾਨੂੰ ਮਿਲ ਗਏ ਦਫ਼ਤਰੋਂ?
ਹਾਂ, ਜਿਸ ਤਰ੍ਹਾਂ ਦੇ ਵੀ ਕਾਗਜ਼ ਲੈਂਦੇ ਚਾਹੀਦੇ ਸੀ, ਅਸੀਂ ਦਫ਼ਤਰ ਵਿੱਚ ਗਏ, ਸਾਨੂੰ ਸਾਰੇ ਅਫਸਰ ਸਾਹਿਬਾਨ ਬੈਠੇ ਮਿਲੇ ਉੱਥੇ ਅਤੇ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਹੋਈ। ਸਾਨੂੰ ਸਾਰੇ ਲੋੜੀਂਦੇ ਕਾਗਜ਼ ਮਿਲੇ ਨੇ ਅਤੇ ਸ਼ਾਂਤੀਪੂਰਵਕ ਨਾਲ ਕਾਗਜ਼ ਦਾਖਲ ਕਰਕੇ ਆਏ ਹਾਂ।
ਹਾਂਜੀ, ਅੱਜ ਬਾਰਾਂ ਸਾਲ ਬਾਅਦ ਇਲੈਕਸ਼ਨ ਹੋਣ ਜਾ ਰਹੇ ਆ ਤੇ ਇਲੈਕਸ਼ਨ ਦੇ ਮੱਦੇਨਜ਼ਰ ਜਿਹੜਾ ਬਹੁਤ ਹੀ ਮਾਹੌਲ ਜਿਹੜਾ ਵਧੀਆ ਸਰਗਰਮ ਹੈ, ਕਲਾਨੌਰ ਦੇ ਲੋਕਾਂ ਦੇ ਵਿੱਚ ਪੂਰਾ ਉਤਸ਼ਾਹ ਵਾ ਤੇ ਸਾਰਿਆਂ ਨੂੰ ਲਗਭਗ ਹਰੇਕ ਵਰਗ ਨਾਲ ਕੋਈ ਅਫਸਰਾਂ ਨੇ ਕਿਸੇ ਤਰ੍ਹਾਂ ਦਾ ਵਿਤਕਰਾ ਨਹੀਂ ਕੀਤਾ। ਹਰ ਇੱਕ ਤਰ੍ਹਾਂ ਨੂੰ ਜਿਹੜੇ ਉਹਨਾਂ ਨੂੰ ਕਾਗਜ਼ ਪੱਤਰ ਉਮੀਦਵਾਰਾਂ ਨੂੰ ਤੰਗੀ ਪਰੇਸ਼ਾਨੀ ਕੋਈ ਵੀ ਆ ਰਹੀ ਸੀ, ਉਹ ਉਹਨਾਂ ਨੇ ਪ੍ਰੋਵਾਈਡ ਕਰਾਈ ਆ ਤੇ ਕਿਸੇ ਤਰ੍ਹਾਂ ਦਾ ਕੋਈ ਸ਼ੋਰ ਸ਼ਰਾਬੇ ਤੋਂ ਬਗੈਰ ਜਿਹੜੇ ਆ ਕਾਗਜ਼ ਦਾਖਲ ਹੋਏ ਨੇ, ਸ਼ਾਂਤਮਈ ਢੰਗ ਦੇ ਨਾਲ ਕਾਗਜ਼ ਜਿਹੜੇ ਦਾਖਲ ਹੋਏ ਨੇ। ਤੇ ਕਲਾਨੌਰ ਦੇ ਦੇ ਲੋਕਾਂ ਦੇ ਵਿੱਚ ਖੁਸ਼ੀ ਦਾ ਇਸ ਕਰਕੇ ਆਲਮ ਆ ਕਿਉਂਕਿ ਛੇ ਸਰਪੰਚ ਜਿਹੜੇ ਆ ਉਹ ਕਲਾਨੌਰ ਦੀ ਜਿਹੜੀ ਲੰਬੇ ਸਮੇਂ ਤੋਂ ਮੰਗ ਸੀ, ਛੇ ਸਰਪੰਚਾਂ ਦੀ ਮੰਗ ਜਿਹੜੀ ਉਹ ਪੂਰੀ ਹੋਣ ਜਾ ਰਹੀ ਹੈ। ਤੇ ਅਸੀਂ ਜਿਹੜਾ ਆਸ ਕਰਦੇ ਆ ਕਿ ਕਲਾਨੌਰ ਦਾ ਜਿਹੜਾ ਵਿਕਾਸ ਆ ਉਹ ਪਹਿਲੇ ਨਾਲੋਂ ਵੀ ਬਹੁਤ ਵਧੀਆ ਹੋਏਗਾ, ਕਿ ਕਲਾਨੌਰ ਦੇ ਲੋਕ ਜਿਹੜੇ ਬੜੇ ਸੂਝਵਾਨ ਨੇ, ਉਹਨਾਂ ਨੇ ਜਿਹੜਾ ਵਾ ਹਮੇਸ਼ਾ ਹੀ ਜਿਹੜਾ ਵਾ ਇੰਨਾ ਲੰਬੇ ਸਿਰ ਤੋਂ ਸੰਘਰਸ਼ ਜਿਹੜਾ ਵਾ ਉਹਨਾਂ ਕੀਤਾ ਵਾ। ਤੇ ਅੱਜ ਜਿਹੜੀ ਆ ਲੋਕਾਂ ਦੇ ਵਿੱਚ ਜਿਹੜੀ ਅਸੀਂ ਗੱਲ ਕੀਤੀ ਸੀ ਕਿ ਮਾਨਯੋਗ ਗੁਰਦੀਪ ਸਿੰਘ ਰੰਧਾਵਾ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਜਿਹੜੀ ਮੁੱਦਾ ਉਠਾਇਆ ਸੀ ਅੱਜ ਉਹਨਾਂ ਦੇ ਵਿਧਾਨ ਸਭਾ ਦੇ ਮੁ- ਮੁੱਦਾ ਉਠਾਉਣ ਦੇ ਮੱਦੇ ਮੱਦੇਨਜ਼ਰ ਜਿਹੜਾ ਅੱਜ ਉਹਨਾਂ ਦੀਆਂ ਉਹਨਾਂ ਨੂੰ ਬੂਰ ਪਿਆ ਵਾ, ਇਸ ਚੀਜ਼ ਨੂੰ ਬੂਰ ਪਿਆ ਕਿ ਅੱਜ ਜਿਹੜੇ ਆ ਪੰਚਾਇਤ ਵਿੱਚ ਇਲੈਕਸ਼ਨ ਹੋਣ ਜਾ ਰਹੇ ਨੇ ਤੇ ਕਲਾਨੌਰ ਦੇ ਵਿੱਚ ਸਰਪੰਚ ਜਿਹੜੇ ਆ, ਛੇ ਸਰਪੰਚ ਤੇ ਮੈਂਬਰ ਜਿਹੜੇ ਉਹਨਾਂ ਨੂੰ ਆਪਣੇ ਮਿਲਣ ਜਾ ਰਹੇ ਨੇ।
ਬਿਲਕੁਲ ਪੀਸਫੁਲ ਚੱਲ ਰਿਹਾ ਜੀ, ਤੁਸੀਂ ਸਾਰਾ ਤੁਸੀਂ ਦੇਖ ਹੀ ਲਿਆ ਹੈ ਆਲਰੇਡੀ। ਔਰ ਕਲਾਨੌਰ ਦੇ ਵਿੱਚ ਮੇਰੇ ਨਾਲ ਡੀਐਸਪੀ ਕਲਾਨੌਰ ਅ, ਸ਼੍ਰੀ ਗੁਰਵਿੰਦਰ ਚੰਦੀ ਸਾਹਿਬ ਨੇ, ਉਹਨਾਂ ਦੇ ਨਾਲ ਐਸਐਚਓ ਸਾਹਿਬ ਵੀ ਇੱਥੇ ਨੇ ਔਰ ਬਿਲਕੁਲ ਪੀਸਫੁਲ ਤਰੀਕੇ ਦੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ ਆ ਉਹ ਨੋਮੀਨੇਸ਼ਨਸ ਦੀ ਪ੍ਰਕਿਰਿਆ ਜਿਹੜੀ ਉਹ ਚੱਲ ਰਹੀ ਹੈ। ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਹੈਗੀ ਆ ਉਹ ਸਮੱਸਿਆ ਨਹੀਂ ਹੈਗੀ ਇੱਥੇ। ਔਰ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਸਤੇ ਸਪੈਸ਼ਲ ਨਾਕਾਬੰਦੀ ਐਂਡ ਪੈਟਰੋਲਿੰਗ ਪਾਰਟੀਆਂ ਜਿਹੜੀਆਂ ਨੇ ਉਹ ਡਿਪਿਊਟ ਕੀਤੀਆਂ ਗਈਆਂ ਨੇ ਮਾਨਯੋਗ ਐਸਐਸਪੀ ਗੁਰਦਾਸਪੁਰ ਸਾਹਿਬ ਵੱਲੋਂ ਔਰ ਸਾਰਾ ਕੁਝ ਬਹੁਤ ਵਧੀਆ ਤਰੀਕੇ ਦੇ ਨਾਲ ਚੱਲ ਰਿਹਾ ਜੀ।
ਅਠਾਰਾਂ ਤਰੀਕ ਨੂੰ ਚੋਣਾਂ ਹੋਣ ਜਾ ਰਹੀਆਂ ਨੇ, ਲੋਕਾਂ ਤੋਂ ਸਹਿਯੋਗ।
ਬਿਲਕੁਲ, ਅਸੀਂ ਸਾਰੇ ਲੋਕਾਂ ਨੂੰ ਇਹੀ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਉਹ ਵਧੀਆ ਤਰੀਕੇ ਦੇ ਨਾਲ VOTING ਪ੍ਰਕਿਰਿਆ ਨੂੰ ਸਿਰੇ ਚੜਾਉਣ ਔਰ ਲੜਾਈ ਝਗੜੇ ਤੋਂ ਗੁਰੇਜ਼ ਕਰਨ ਔਰ ਆਪਸੀ ਭਾਈਚਾਰਕ ਸਾਂਝ ਨੂੰ ਵਧਾਉਣ। Thank you.
ਤੁਹਾਡਾ ਪ੍ਰਸ਼ਾਸਨ ਤੁਹਾਨੂੰ ਪੂਰਾ ਜੀ।
ਬਿਲਕੁਲ ਜੀ, ਪ੍ਰਸ਼ਾਸਨ ਵਾਲੇ ਪਾਸਿਓਂ ਸਾਰੇ ਪ੍ਰਬੰਧ ਕੀਤੇ ਜਾ ਚੁੱਕੇ ਨੇ। ਆਲਰੇਡੀ ਫੋਰਸ ਦੀਆਂ ਵੀ ਜਿਹੜੀਆਂ ਲਿਸਟਾਂ ਬਣ ਚੁੱਕੀਆਂ ਨੇ ਔਰ ਸਪੈਸ਼ਲ ਨਾਕਾਬੰਦੀ ਵੀ ਹੋਊਗੀ, ਪੈਟਰੋਲਿੰਗ ਪਾਰਟੀਆਂ ਵੀ ਹੋਣਗੀਆਂ ਉਹਦੇ ਵਿੱਚ ਔਰ ਬਿਲਕੁਲ ਪੀਸਫੁਲ ਤਰੀਕੇ ਦੇ ਨਾਲ ਜਿਹੜੀਆਂ ਚੋਣਾਂ ਉਹਨਾਂ ਨੂੰ ਸਿਰੇ ਚੜਾਇਆ ਜਾਏਗਾ।